ਇਹ ਬੱਕਰਾ ਕਈ ਕੰਮ ਕਰਦਾ ਹੈ, ਜਿਵੇਂ ਅ, ਬੱਚੇ ਵੀ ਪੈਦਾ ਕਰਦਾ ਹੈ, ਮੇਲ ਹੈ ਇਹ, ਨਾਲ ਨਾਲ ਦੁੱਧ ਵੀ ਦਿੰਦਾ ਹੈ। ਬਿਲਕੁਲ ਸਹੀ ਸੁਣ ਰਹੇ ਹੋ ਜੀ। ਕਿੰਨੇ ਦੰਦ ਹੈ, ਕਿੰਨੀ ਉਮਰ ਦਾ ਬੱਕਰਾ ਹੈ?
ਇਹ ਬਾਈ ਤਿੰਨ ਸਾਲ ਦਾ ਬੱਕਰਾ ਹੈਗਾ, ਤੂੰ ਮੰਨ ਕੇ ਚੱਲ ਅੱਠ ਦੰਦ ਬੱਕਰਾ ਹੈਗਾ ਇਹ।
ਜੀ।
ਹਾਂ, ਤਿੰਨ ਸਾਲ ਦਾ।
ਤਿੰਨ ਸਾਲ ਦਾ ਬੱਕਰਾ ਹੈ, ਅੱਠ ਦੰਦ। ਇਹ ਕਿਹੜੀ ਨਸਲ ਹੈ ਜੀ?
ਇਹ ਬੀਟਲ ਨਸਲ ਹੈ ਜੀ।
ਬੀਟਲ ਨਸਲ ਹੈ। ਕਿੰਨਾ ਦੁੱਧ ਦੇ ਦਿੰਦਾ ਭਾਜੀ ਇਹ?
ਇਹ ਦੁੱਧ ਬਾਈ ਪਾਈਆ ਕੁ ਦੇ ਦਿੰਦਾ ਹੈਗਾ।
ਪਾਈਆ ਇੱਕ ਟਾਈਮ ਦਾ, ਦੋ ਟਾਈਮ ਦਾ?
ਹਾਂ, ਇੱਕ ਟਾਈਮ ਦਾ।
ਇੱਕ ਟਾਈਮ ਦਾ।
ਹਾਂ,
ਕੀ ਯੂਜ਼ ਕਰਦੇ ਹੋ ਤੁਸੀਂ ਦੁੱਧ ਦਾ ਫਿਰ?
ਅਸੀਂ ਬਾਈ ਕਈ ਕਈ ਵਾਰੀ ਕੋਈ ਸਿਲ ਸੁਲ ਵਾਲਿਆਂ ਨੂੰ ਕੱਟਿਆ ਹੁੰਦਾ, ਉਹਨੂੰ ਵੀ ਵਧੀਆ ਹੁੰਦਾ ਹੈਗਾ ਇਸ ਦੁੱਧ ਤਾਂ।
ਅੱਛਾ,
ਹਾਂ, ਕਈ ਵਾਰੀ ਆਪ ਜਵਾਕ ਵੀ ਪੀ ਲੈਂਦੇ ਨੇ।
ਜਵਾਕ ਵੀ ਪੀ ਲੈਂਦੇ ਆ।
ਹਾਂ,
ਅੱਛਾ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC news ਤੇ ਮੈਂ ਹਾਂ ਜੁਗਨੂ ਸ਼ਰਮਾ। ਦੋਸਤੋ, ਅੱਜ ਤੁਹਾਡੇ ਤੱਕ ਜੋ ਅਸੀਂ ਜਾਣਕਾਰੀ ਲੈ ਕੇ ਆਏ ਹਾਂ ਉਹ ਬੜੀ ਹੀ ਖਾਸ ਹੈ, ਕਿਉਂਕਿ ਅ, ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹ ਜਿਹੜਾ ਬੱਕਰਾ ਹੈ, ਇਹ ਬੱਕਰਾ ਕਈ ਕੰਮ ਕਰਦਾ ਹੈ, ਜਿਵੇਂ ਅ, ਬੱਚੇ ਵੀ ਪੈਦਾ ਕਰਦਾ ਹੈ, ਮੇਲ ਹੈ ਇਹ, ਨਾਲ ਨਾਲ ਦੁੱਧ ਵੀ ਦਿੰਦਾ ਹੈ। ਬਿਲਕੁਲ ਸਹੀ ਸੁਣ ਰਹੇ ਹੋ ਜੀ, ਦੁੱਧ ਵੀ ਦਿੰਦਾ ਹੈ ਤੇ ਬੱਚੇ ਵੀ ਪੈਦਾ ਕਰਦਾ ਹੈ। ਤੇ ਇਸ ਦੇ ਥਣ ਵੀ ਹੈ, ਅ, ਤੁਹਾਨੂੰ ਮੈਂ ਦਿਖਾਊਂਗਾ ਵੀਡੀਓ ਦੇ ਵਿੱਚ, ਤੇ ਬਾਈ ਜਿਹੜਾ ਹੈ ਦੁੱਧ ਕੱਢ ਕੇ ਵੀ ਦਿਖਾਣਗੇ, ਹਨਾ। ਪੂਰੀ ਗੱਲਬਾਤ ਕਰਾਂਗੇ ਅ, ਕਿ ਅ, ਕਿਸ ਤਰ੍ਹਾਂ ਦੇ ਨਾਲ ਰੱਖ ਰਖਾਵ ਹੈ, ਕਿਸ ਯੂਜ਼ ਵਾਸਤੇ ਹੁੰਦਾ ਹੈ। ਅ, ਭਾਜੀ ਤੁਹਾਡਾ ਸਵਾਗਤ ਹੈ। ਅ, ਦੱਸਿਓ ਮਾੜਾ ਜਿਹਾ ਬੱਕਰੇ ਬਾਰੇ, ਅ, ਕਿੰਨੇ ਦੰਦ ਹੈ, ਕਿੰਨੀ ਉਮਰ ਦਾ ਬੱਕਰਾ ਹੈ?
ਇਹ ਬਾਈ ਤਿੰਨ ਸਾਲ ਦਾ ਬੱਕਰਾ ਹੈਗਾ, ਤੂੰ ਮੰਨ ਕੇ ਚੱਲ ਅੱਠ ਦੰਦ ਬੱਕਰਾ ਹੈਗਾ ਇਹ।
ਜੀ।
ਹਾਂ, ਤਿੰਨ ਸਾਲ ਦਾ।
ਤਿੰਨ ਸਾਲ ਦਾ ਬੱਕਰਾ ਹੈ, ਅੱਠ ਦੰਦ। ਇਹ ਕਿਹੜੀ ਨਸਲ ਹੈ ਜੀ?
ਇਹ ਬੀਟਲ ਨਸਲ ਹੈ ਜੀ।
ਬੀਟਲ ਨਸਲ ਹੈ।
ਹਾਂਜੀ,
ਬੀਟਲ ਨਸਲ ਹੈ ਜੀ, ਅੰਮ੍ਰਿਤਸਰੀ ਹੈ ਨਾ। ਬੀਟਲ ਅਹ, ਦੱਸਦੀ ਹੈ ਤੁਹਾਨੂੰ ਥੋੜੀ ਜਿਹੀ ਪਹਿਚਾਨ, ਅਹ, ਜਿਵੇਂ ਕਿ ਕੰਨ ਲੰਮੇ ਚੌੜੇ ਹੁੰਦੇ ਆ, ਹੈ ਨਾ, ਸਿੰਗ ਜਿਹੜੇ ਚਪਟੇ ਹੁੰਦੇ ਆ, ਪਿੱਛੇ ਨੂੰ ਹੁੰਦੇ ਆ ਬਦਾਮੀ, ਬਾਕੀ ਨੱਕ ਨਕੌੜਾ ਤੁਸੀਂ ਦੇਖ ਸਕਦੇ ਹੋ।
ਕੰਨ ਸਿੰਗਾਂ ਤੋਂ
ਆ ਪੰਚ ਫੇਸ, ਪੰਚ ਫੇਸ ਹੁੰਦਾ ਹੈ ਜੀ। ਤੇ ਹਾਈਟ ਤੁਸੀਂ ਦੇਖ ਸਕਦੇ ਹੋ, ਹਾਈਟ ਕਿੰਨੀ ਹੋਏਗੀ ਇਹਦੀ?
ਹੈ ਟੋਬੀ ਦੀ ਬਿਆਲੀ ਹੋ ਗਈ।
ਬਿਆਲੀ ਦੇ ਕਰੀਬ। ਅੱਛਾ, ਅਹ, ਦੱਸਿਓ ਮਾੜਾ ਜਿਹਾ, ਅਹ, ਜਿਵੇਂ ਹੁਣ ਦਿਖਾ ਰਹੇ ਸੀ ਤੁਸੀਂ ਕੱਢ ਕੇ, ਹੈ ਨਾ, ਦੁੱਧ।
ਦੁੱਧ ਵੀ ਦਿੰਦਾ ਜੀ ਇਹ, ਬਾਕੀ ਬੱਕਰੀਆਂ ਕ੍ਰੋਸ ਵੀ ਕਰਦਾ ਹੈਗਾ, ਬੱਚੇ ਵੀ ਪੈਦਾ ਕਰਦਾ ਜੀ ਇਹ।
ਹਾਂ, ਦੁੱਧ ਵੀ ਦਿੰਦਾ, ਬੱਕਰੀਆਂ ਵੀ ਕ੍ਰਾਸ ਕਰਦਾ, ਇਹਦੇ ਥਣ ਵੀ ਹੈ, ਹੈ ਨਾ।
ਹਾਂ ਹਾਂ ਹਾਂ, ਥਣ ਹੈਗੇ। ਹਾਂਜੀ, ਦੋ ਥਣ ਹੈ।
ਇਹ ਭਾਜੀ ਤੁਸੀਂ ਲੈ ਕੇ ਆਏ ਸੀ ਜਾਂ ਫਿਰ ਖਰੀਦਿਆ ਤੁਸੀਂ, ਕਿਵੇਂ?
ਇਹ ਆਪਾਂ ਕੋਲ ਤਾਂ ਵੀ ਗਾਂਹ ਤੋਂ ਆਇਆ ਸੀ ਬੱਕਰਾ ਇਹ।
ਜੀ, ਖਰੀਦ ਵੇਚ ਕਰਦੇ ਹੋ?
ਹਾਂ ਹਾਂ, ਖਰੀਦ ਵੇਚ ਕਰਦੇ ਆ।
ਖਰੀਦ ਵੇਚ ਕਰਦੇ ਹੋ।
ਹਾਂ
ਥੋੜਾ ਦਿਖਾਓਗੇ ਜਰਾ ਕਿੱਦਾਂ ਕਿਸ, ਅਹ, ਦਿਖਾਇਓ ਜੀ ਮਾੜਾ ਜਿਹਾ, ਆਹ ਥੱਲੇ ਦਿਖਾਓ, ਇਹਦੇ ਥਣ ਦਿਖਾਓ।
ਹਾਂ ਹਾਂ, ਪਹਿਲਾਂ ਵੀ ਦੁੱਧ ਚੋਤਾ ਤੇ ਕੁਝ ਬੰਦੇ ਦੇਖ ਕੇ ਦੁੱਧ ਦਿੰਦੇ, ਮੈਂ ਕਿਹਾ ਦੁੱਧ ਦਿੰਦਾ ਇਹ ਬੱਕਰਾ।
ਆਹ ਦੇਖੋ ਜੀ। ਅੱਛਾ,
ਹਾਂ, ਦੁੱਧ ਪਹਿਲਾਂ ਵੀ ਕੱਢਦਾ, ਥਣ ਵਧੀਆ ਸੀ ਬੱਕਰੀ ਵਾਂਗੂ।
ਹਾਂ, ਆਹ ਦੇਖੋ ਬੱਕਰਾ, ਦੇਖੋ ਤੁਸੀਂ, ਬਹੁਤ ਵਧੀਆ ਸ਼ਾਨਦਾਰ ਬੱਕਰਾ ਹੈ ਜੀ, ਤਗੜਾ ਬੱਕਰਾ।
ਆ ਜਾ,
ਤੇ ਕਿੰਨਾ ਦੁੱਧ ਦੇ ਦਿੰਦਾ ਭਾਜੀ ਇਹ?
ਇਹ ਦੁੱਧ ਬਾਈ ਪਾਈਆ ਕੇ ਦੇ ਦਿੰਦਾ ਹੈਗਾ।
ਪਾਈਆ ਇੱਕ ਟਾਈਮ ਦਾ, ਦੋ ਟਾਈਮ ਦਾ?
ਹਾਂ, ਇੱਕ ਟਾਈਮ ਦਾ।
ਇੱਕ ਟਾਈਮ ਦਾ।
ਹਾਂ।
ਫਿਰ ਮਤਲਬ ਰੋਜ਼ ਚੋਂਦੇ ਹੋ ਇਹਨੂੰ?
ਨਾ, ਉਹ ਰੋਜ਼ ਵੀ ਚੋਂਦੇ, ਕਈ ਵਾਰੀ ਸ਼ਾਮ ਕभी ਸਵੇਰੇ ਐ ਚੋ ਦਿੰਦੇ ਆ।
ਜੀ।
ਹਾਂ।
ਤੇ ਭਾਜੀ ਦੁੱਧ ਮਤਲਬ ਵਧੀਆ ਹੁੰਦਾ ਜਾਂ ਕਿਵੇਂ? ਮਤਲਬ ਵਧੀਆ ਹੁੰਦਾ।
ਦੁੱਧ ਬਾਈ ਵਧੀਆ ਹੁੰਦਾ ਹੁੰਦਾ ਇਹਦਾ। ਹਾਂ।
ਕੀ ਯੂਜ਼ ਕਰਦੇ ਹੋ ਤੁਸੀਂ ਦੁੱਧ ਦਾ ਫਿਰ?
ਅਸੀਂ ਬਾਈ ਕਈ ਕਈ ਵਾਰੀ ਜੇ ਕੋਈ ਸਿਲ ਸੁਲ ਵਾਲੇ ਨੂੰ ਕੱਟਿਆ ਹੁੰਦਾ, ਉਹਨੂੰ ਵੀ ਵਧੀਆ ਹੁੰਦਾ ਹੈਗਾ ਦੁੱਧ ਤਾਂ।
ਅੱਛਾ,
ਹਾਂ, ਕਈ ਵਾਰੀ ਆਪ ਜਵਾਕ ਵੀ ਪੀ ਲੈਂਦੇ ਨੇ।
ਜਵਾਕ ਵੀ ਪੀ ਲੈਂਦੇ ਆ।
ਹਾਂ,
ਅੱਛਾ, ਇਹ ਜਿਵੇਂ ਨਾਰਮਲ ਜਿਹੜਾ ਆਪਣਾ ਬੱਕਰੀਆਂ ਦਾ ਦੁੱਧ ਹੈ, ਉਹਦੇ ਨਾਲੋਂ ਇਹ ਬੱਕਰੇ ਦਾ ਦੁੱਧ ਜ਼ਿਆਦਾ ਸਟਰੋਂਗ ਹੁੰਦਾ ਜਾਂ ਕੁਝ ਉਸ ਤਰ੍ਹਾਂ ਦਾ ਹੀ ਹੈ?
ਉੱਦਾਂ ਦਾ ਹੀ ਹੁੰਦਾ ਜੀ ਦੁੱਧ। ਹਾਂ।
ਠੀਕ ਹੈ। ਫਿਰ ਤੁਸੀਂ ਕੀ ਚਾਹ ਵਗੈਰਾ ਵੀ ਕਰਦੇ ਹੋ ਇਹਦੇ ਨਾਲ?
ਚਾਹ ਵਗੈਰਾ ਤਾਂ ਨਹੀਂ ਕਰਦੇ ਹੈਗੇ। ਉਹ ਕਈ ਵਾਰ ਊਂ ਦਾ ਦੁੱਧ ਅਸੀਂ ਮੈਸ਼ਾਂ ਦਾ ਵਰਤਦੇ ਹੈਗੇ।
ਹਾਂ ਹਾਂ ਹਾਂ।
ਕਈ ਵਾਰੀ ਉਹ ਜਵਾਕ ਜਵੂਕ ਕੱਢ ਕੱਢ ਦਿੰਦੇ ਆ ਸਾਡੇ, ਪੀ ਲੈਂਦੇ ਹੈਗੇ ਹੁੰਦਾ।
ਹੂੰ ਕੋਈ ਪ੍ਰੋਬਲਮ ਤਾਂ ਨਹੀਂ ਆਂਦੀ?
ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਤਾਂ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ ਆਂਦੀ। ਬਹੁਤ ਵਧੀਆ। ਤੇ ਜਦੋਂ ਬੱਕਰੀ ਜਿਵੇਂ ਤੁਸੀਂ ਕਹਿ ਰਹੇ ਹੋ ਕ੍ਰਾਸ ਵੀ ਕਰ ਦਿੰਦਾ, ਤੇ ਬੱਕਰੀ ਮਤਲਬ ਪ੍ਰੋਪਰ ਪ੍ਰੈਗਨੈਂਟ ਹੁੰਦੀ ਹੈ?
ਹਾਂ ਹਾਂ ਹਾਂ, ਪੂਰੀ ਹੁੰਦੀ, ਸਹੀ ਹੁੰਦੀ ਹੈ।
ਸਹੀ। ਇਹ ਜਿਵੇਂ ਕਹਿ ਦਿੰਦੇ ਆ ਇੱਕ ਕਿੰਨਰ ਬੱਕਰਾ, ਉਹ ਚੀਜ਼ ਤਾਂ ਨਹੀਂ ਹੈ ਇਹ?
ਨਹੀਂ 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 ਨਹੀਂ, ਉਹ ਨਹੀਂ, ਇਹ ਤਾਂ ਬੱਕਰਾ ਹੈਗਾ, ਉਹ ਬਸ ਇੱਕ ਰੱਬ ਦੀ ਕਿਰਪਾ ਨਾਲ ਹੀ ਲੱਗੇ ਹੋਏ ਨੇ।
ਹਾਂ, ਰੱਬ ਦੀ ਕਿਰਪਾ ਨਾਲ ਹੀ ਹੈ ਇਹ।
ਹਾਂ,
ਫਿਰ ਮਤਲਬ ਦਿਖਾਇਓ ਜਰਾ ਕੈਮਰਾ ਨੀਚੇ ਕਰਕੇ ਦਿਖਾਓ। ਇਹਦੇ ਨਲ ਵੀ ਹੈ ਜੀ, ਟੈਸਟੀਕਲ ਆ ਤੁਸੀਂ ਦੇਖ ਰਹੇ ਹੋ।
ਟੈਸਟੀਕਲ ਓਕੇ ਆ, ਬੱਕਰੀ ਛੋੜ ਕੇ ਦੇਖ ਲਓ।
ਅੱਛਾ, ਆਹ ਦੇਖੋ ਜੀ, ਆਹ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ। ਆਹ ਦੇਖੋ ਜੀ, ਆਹ ਇਹਦੇ ਨਲ ਹੈ ਜੀ ਪਿੱਛੇ, ਤੇ ਉਹ ਪਿੱਛੇ ਤੁਸੀਂ ਦੇਖ ਰਹੇ ਹੋ ਥਣ ਉੱਪਰ, ਹੈਨਾ? ਦੋ ਥਣ ਬਾਈ ਜਿਵੇਂ ਕਹਿ ਰਹੇ ਆ, ਦੋ ਟਾਈਮ ਦਾ ਅੱਧਾ ਕਿਲੋ ਦੁੱਧ, ਹੈਨਾ?
ਹਾਂ,
ਅੱਧਾ ਕਿਲੋ ਦੁੱਧ ਦੇ ਦਿੰਦਾ। ਤੇ ਭਾਜੀ ਇਹ ਵੇਚਣ ਨੂੰ ਲੈ ਕੇ ਆਏ ਹੋ ਜਾਂ?
ਵੇਚਣ ਨੂੰ ਲੈ ਕੇ ਆਏ ਬਾਈ।
ਅੱਛਾ, ਕੀ ਮੁੱਲ ਕਰਦੇ ਹੋ?
ਹਾਂ, ਇਹਦਾ ਮੁੱਲ ਤਾਂ ਭਾਈ ਆਪਾਂ ਪੰਤਾਲੀ ਹਜ਼ਾਰ ਰੁਪਏ ਕਰਦੇ ਹਾਂ।
ਪੰਤਾਲੀ ਹਜ਼ਾਰ।
ਹਾਂ
ਪੰਤਾਲੀ ਹਜ਼ਾਰ ਮੁੱਲ ਹੈ। ਤੇ ਵੈਸੇ ਖੂਬਸੂਰਤ ਬੱਕਰਾ ਹੈ, ਹੈਨਾ? ਅੱਛਾ, ਇਸ ਤਰ੍ਹਾਂ ਦਾ ਜਿਵੇਂ ਬੱਕਰਾ ਤੁਸੀਂ ਕਹਿ ਰਹੇ ਹੋ, ਇਹ ਦੁੱਧ ਵੀ ਦੇ ਰਿਹਾ ਹੈ, ਬੱਕਰੀ ਵੀ ਕ੍ਰਾਸ ਕਰ ਰਿਹਾ ਹੈ, ਇਹ ਮਤਲਬ ਆਮ ਤੌਰ ਤੇ ਮਿਲ ਜਾਂਦਾ ਜਾਂ ਫਿਰ ਬਹੁਤ ਔਖਾ ਮਿਲਦਾ?
ਹਾਂ, ਬੱਕਰਾ। ਹਾਂ ਹਾਂ, ਇਹ ਕੋ ਬਿਰਲੇ ਤੇ ਹੁੰਦਾ ਹੈਗਾ ਥਣ ਤਾਂ
ਅੱਛਾ, ਘੱਟ ਹੀ ਮਿਲਦਾ ਹੈ ਜੀ।
ਘੱਟ ਹੀ ਮਿਲਦਾ ਹੈਗਾ, ਬਹੁਤ ਜ਼ਿਆਦਾ ਘੱਟ ਮਿਲਦਾ ਹੈਗਾ।
ਠੀਕ ਹੈ,
ਆਮ ਖਾਸ ਬੱਕਰੇ ਹੁਣ ਖੜੇ ਹੈ ਨਹੀਂ, ਕਿਸੇ ਦੇ ਥਣ ਨਹੀਂ ਹੈਗੇ।
ਹਾਂ ਬਿਲਕੁਲ। ਤੇ ਭਾਜੀ ਇਸ ਬੱਕਰੇ ਦਾ ਰੱਖ ਰਖਾਵ ਕੁਝ ਸਪੈਸ਼ਲ ਹੈ ਜਾਂ ਫਿਰ ਨਾਰਮਲ ਹੈ ਜਿਵੇਂ ਬੱਕਰੀਆਂ ਜਿਵੇਂ ਰੱਖਦੇ ਆ?
ਉਹ ਬੱਕਰੀਆਂ 'ਚ ਰੱਖਿਆ ਹੋਇਆ ਸੀ, ਇਹ ਸਪੈਸ਼ਲ ਰੱਖਿਆ ਹੋਇਆ ਸੀ ਬੱਕਰੀਆਂ 'ਚ।
ਹਾਂ, ਠੀਕ ਹੈ।
ਹਾਂ,
ਕੀ ਖਾਣ ਪੀਣ ਨੂੰ ਕੀ ਦਿੰਦੇ ਹੋ?
ਇਹਨੂੰ ਨੀਰਾ ਦੇ ਦਿੰਦੇ ਆ ਗੁਆਰੇ ਦਾ, ਮੂੰਗਫਲੀ ਦਾ, ਬਾਕੀ ਕਣਕ ਵਗੈਰਾ ਦੇ ਦਿੰਦੇ ਆ, ਜਿਵੇਂ ਆਪਣੇ ਛੋਲਿਆਂ ਦੀ ਟੁੱਟ ਹੋ ਗਈ, ਉਹ ਦੇ ਦਿੰਦੇ ਆ ਇਹਨੂੰ।
ਹੂੰ ਜੀ, ਹਾਂ ਜੀ। ਅੱਜ ਤੱਕ ਤੁਸੀਂ ਬੱਕਰੀਆਂ ਕ੍ਰਾਸ ਕਰਵਾਈਆਂ ਇਹ ਤੋਂ, ਤੇ ਰਿਜ਼ਲਟ ਕਿਵੇਂ ਆਇਆ?
ਹਾਂ ਹਾਂ, ਵਧੀਆ ਹੁੰਦਾ ਰਿਜ਼ਲਟ।
ਆਪਣੇ ਤੇ ਬੱਚੇ ਲੈ ਕੇ ਜਾਂਦਾ, ਕਾਲੇ ਬੱਚੇ ਆਂਦੇ ਆ, ਨੱਕ ਵਗੈਰਾ ਜਿਵੇਂ ਪੰਚ ਫੇਸ।
ਆਪਣੇ ਆਪਣੇ ਤੇ ਲਿਆਉਂਦਾ, ਕਾਲੇ ਕਾਲੇ ਬੱਚੇ ਹੁੰਦੇ, ਇੱਕ ਨਹੀਂ ਸੇਮ ਸੇਮ ਟੂ ਸੇਮ ਇੱਕ ਨਹੀਂ ਆਉਂਦਾ।
ਅੱਛਾ ਅੱਛਾ, ਜਿਵੇਂ ਜਿਹੜੇ ਬੱਚੇ ਤੋਂ ਪੈਦਾ ਹੁੰਦੇ ਆ ਹਨਾ, ਉਹਨਾਂ 'ਚ ਬੱਕਰਾ ਵੀ ਪੈਦਾ ਹੁੰਦਾ ਹੋਊਗਾ, ਤੇ ਉਹਦੇ ਥਣ ਆਂਦੇ ਆ ਕਿ ਨਾਰਮਲ ਹੁੰਦਾ?
ਹਾਂ, ਬੱਕਰਾ ਵੀ ਹੁੰਦਾ ਪੈਦਾ।
ਉਹਨਾਂ ਦੇ ਤਾਂ ਨਹੀਂ ਆਏ ਹੈਗੇ, ਇਹਦੇ ਹੀ ਹੈਗੇ ਥਣ ਤਾਂ।
ਹਾਂ, ਇਸੇ ਦੇ ਥਣ ਹੈ।
ਹਾਂ, ਇਹਦੇ ਹੀ ਨੇ।
ਵੈਸੇ ਵੱਧ ਤੋਂ ਵੱਧ ਜਿਵੇਂ ਤੁਸੀਂ ਦੇਖਿਆ ਹੋਣਾ ਪਹਿਲਾਂ ਵੀ, ਕਿੰਨਾ ਕੁ ਦੁੱਧ ਜ਼ਿਆਦਾ ਤੋਂ ਜ਼ਿਆਦਾ ਦੇ ਦਿੰਦੇ ਆ ਬੱਕਰੇ?
ਹਾਂ, ਬੱਕਰੇ ਬਈ ਇਹੀ ਬਸ ਪਾਈਆ ਅੱਧਾ ਕਿਲੋ
ਪਾਈਆ ਅੱਧਾ ਕਿਲੋ ਦੇ ਕਰੀਬ ਕਰੀਬ ਦੇ ਦਿੰਦੇ ਆ।
ਹਾਂ ਦੇ ਦਿੰਦੇ ਆ।
ਹੈ, ਬਹੁਤ ਵਧੀਆ। ਬਾਕੀ ਦੇਖੋ ਤੁਸੀਂ ਝਾਲਰ ਪੱਟੀ ਦੇਖੋ ਕਿੰਨੀ ਸੋਹਣੀ ਹੈ ਇਹਦੀ, ਝਾਲਰ ਪੱਟੀ ਬਹੁਤ ਵਧੀਆ ਹੈ, ਪੈਰਾਂ ਦਾ ਬਹੁਤ ਵਧੀਆ ਹੈ। ਅੱਛਾ, ਜਿਵੇਂ ਖੁੱਲੇ ਹੱਥ ਪੈਰਾਂ ਦਾ ਬੱਕਰਾ, ਜਿਵੇਂ ਹੁਣ ਠੰਡ ਦਾ ਟਾਈਮ ਹੈ ਜੀ, ਹਨਾ, ਕੋਈ ਪ੍ਰੋਬਲਮ ਵੀ ਆ ਜਾਂਦੀ ਹੈ ਠੰਡ 'ਚ?
ਖੁੱਲੇ ਹੱਡਾਂ ਦਾ ਬੱਕਰਾ ਹੈ। ਉਹ ਤਾਂ ਵੈਸੇ ਆ ਜਾਂਦੀ ਹੈ ਉਹ, ਪਰ ਸਿਸਟਮ ਕਰਿਆ ਹੋਇਆ ਸਾਡਾ ਵਧੀਆ ਇਹਨੂੰ ਰੱਖਣ ਚ ਜਿਹਨੇ ਰਹਿੰਦਾ ਹੈਗਾ ਇਹ ਬਾੜਾ ਵਗੈਰਾ ਵਧੀਆ ਬਣਾਇਆ ਹੋਇਆ।
ਜੀ। ਹਾਂ, ਠੀਕ ਹੈ।
ਹਾਂ, ਉਹਦੇ ਕਰਕੇ ਠੰਡ ਨਾਲ ਬਚਾ ਕੀਤਾ ਪਿਆ ਇਹਦਾ।
ਅੱਛਾ, ਤੇ ਭਾਜੀ ਵੈਸੇ ਜਿਵੇਂ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ F M D, P P R, ਹਨਾ, ਤਾਂ ਫਿਰ ਕੀ ਕਰਦੇ ਹੋ? ਖੁਦ ਕਰ ਦਿੰਦੇ ਹੋ ਟ੍ਰੀਟਮੈਂਟ ਜਾਂ ਡਾਕਟਰ ਵਗੈਰਾ?
ਡਾਕਟਰ ਕੋਲੋਂ ਕਰਾ ਲਿਆਉਂਦੇ ਆ।
ਡਾਕਟਰ ਕੋਲੋਂ ਕਰਾਉਂਦੇ ਹੋ, ਠੀਕ ਹੈ।
ਹਾਂ,
ਕੋਈ ਫਾਰਮ ਬਣਾਇਆ ਹੋਇਆ ਹੈ ਜਾਂ ਫਿਰ?
ਉਹ ਬਿਨਾਂ ਫਾਰਮ ਤੋਂ ਰੱਖੇ ਹੋਏ ਨੇ, ਉਹ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ।
ਜੀ।
ਹਾਂ, ਜਾਨਵਰ ਸਾਡੇ ਕੋਲ ਹੋ ਜਾਂਦੇ ਆ ਘੱਟ ਤੋਂ ਘੱਟ ਵੀਹ ਪੱਚੀ ਜਾਨਵਰ ਹੋ ਜਾਂਦੇ ਆ।
ਕਿੰਨੇ ਕੁ ਜਾਨਵਰ ਹੁੰਦੇ ਆ? ਵੀਹ ਪੱਚੀ।
ਹਾਂ,
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕਰਦੇ?
ਸਾਨੂੰ ਹੋ ਗਏ ਸੱਤ ਅੱਠ ਸਾਲ ਹੋ ਗਏ।
ਸੱਤ ਅੱਠ ਸਾਲ।
ਹਾਂ,
ਪਹਿਲਾਂ ਕੀ ਕਰਦੇ ਸੀ?
ਪਹਿਲਾਂ ਬਸ ਸੰਦ ਵਗੈਰਾ ਬਣਾਉਂਦੇ ਹੁੰਦੇ ਸੀ, ਬੱਠਲ ਬਾਲਟੀਆਂ ਬਣਾ ਦਿੰਦੇ ਸੀ।
ਹਾਂ ਜੀ।
ਹਾਂ
ਉਸ ਤੋਂ ਬਾਅਦ ਮਤਲਬ ਹੁਣ ਇਹ ਚ
ਹਾਂ, ਹੁਣ ਇਹਨਾਂ 'ਚ ਬਸ ਜੀ ਜਾ ਪੈ ਗਿਆ, ਹੁਣ ਇਹੀ ਕੰਮ ਕਰੀ ਜਾਂਦੇ ਆ।
ਜੀ ਉਹ ਕੰਮ ਛੱਡ,
ਹਾਂ, ਕੰਮ ਜਿਹਾ ਵਧੀਆ ਲੱਗਿਆ ਇਹਨਾਂ ਦਾ ਸਾਨੂੰ, ਇਹਨਾਂ ਕਰਕੇ ਅਸੀਂ ਕਰਨ ਲੱਗ ਗਏ।
ਹਾਂ, ਤੁਹਾਡਾ ਕੰਮ ਜਿਹੜਾ ਪਹਿਲਾਂ ਸੀਗਾ ਉਹ ਛੱਡਤਾ ਫਿਰ ਜਮਾ?
ਹਾਂ, ਉਹ ਛੱਡਤਾ ਸੀ ਜਮਾਂ।
ਹੂੰ। ਅੱਛਾ, ਕਮਾਈ ਉਹ ਚ ਜ਼ਿਆਦਾ ਸੀ, ਇਹ ਚ ਜ਼ਿਆਦਾ ਸੀ?
ਉਹ ਇਹ 'ਚ ਹੈਗੀ ਜ਼ਿਆਦਾ।
ਹਾਂ, ਕਿਵੇਂ ਮਤਲਬ ਕਮਾਈ ਦਾ ਹਿਸਾਬ ਲਗਾਉਂਦੇ ਹੋ?
ਹਾਂ, ਕਮਾਈ ਦਾ ਐ ਹਿਸਾਬ ਹੈਗਾ, ਜਿੱਕਣ ਕੋਲ ਹੁਣ ਅਸੀਂ ਮੰਨ ਕੇ ਚੱਲ ਤੀਹ ਹਜ਼ਾਰ ਦਾ ਲੈ ਲਿਆ ਬੱਕਰਾ, ਉਹ ਗਾਂ ਦੋ ਹਜ਼ਾਰ ਨਫੇ ਨਾਲ ਵਿਕ ਗਿਆ, ਪੰਦਰਾਂ ਸੌ ਨਫੇ ਨਾਲ ਵਿਕ ਗਿਆ, ਬਈ ਇੱਕ ਅੱਧਾ ਦਿਨ ਚ ਵੇਚ ਦੇਣਾ ਉਹਨੂੰ।
ਜੀ। ਹਾਂ ਜੀ। ਇੱਕ ਦੋ ਦਿਨ ਚ ਵੇਚ ਦਿੰਦੇ ਹੋ?
ਹਾਂ,
ਤੇ ਮਹੀਨੇ ਦੇ ਕਿੰਨੇ ਕੁ ਵੇਚ ਦਿੰਦੇ ਹੋ?
ਮਹੀਨੇ ਚ ਵੇਚ ਦਿੰਦੇ ਆ। ਤੂੰ ਮੰਨ ਕੇ ਚੱਲ ਬੱਕਰਾ ਘੱਟ ਤੋਂ ਘੱਟ ਅਸੀਂ ਵੇਚਦੇ ਆ ਸੱਤਰ ਅੱਸੀ ਵੇਚਦੇ ਆ।
ਸੱਤਰ ਅੱਸੀ।
ਕਈਆਂ ਚ ਰਹਿ ਵੀ ਜਾਂਦੇ ਆ, ਕਈਆਂ ਲੈ ਵੀ ਜਾਂਦੇ ਆ।
ਹਾਂ ਜੀ।
ਹਾਂ, ਉਹ ਪਰ ਚੱਲੀ ਜਾਂਦਾ, ਗੁਜ਼ਾਰਾ ਹੋ ਹੀ ਜਾਂਦਾ।
ਫਿਰ ਐਵਰੇਜ ਮੰਨ ਕੇ ਚੱਲੀਏ ਮਹੀਨੇ ਦੀ ਕਮਾਈ ਕਿੰਨੀ ਕੁ ਹੋ ਜਾਂਦੀ ਹੈ?
ਮਹੀਨੇ ਦੀ ਕਮਾਈ ਹੋ ਜਾਂਦੀ ਹੈ ਵੀਹ ਬਾਈ ਹਜ਼ਾਰ ਰੁਪਏ ਕਮਾਈ ਹੋ ਜਾਂਦੀ ਹੈ।
ਵੀਹ ਬਾਈ ਹਜ਼ਾਰ ਮਜ਼ਦੂਰੀ ਬਣ ਜਾਂਦੀ ਹੈ, ਮਤਲਬ ਖਵਾ ਪਿਵਾ ਕੇ ਇਹਨਾਂ ਨੂੰ, ਹਨਾ, ਸਾਰਾ ਦੇਖਭਾਲ ਵੀ ਕਰਨੀ ਹੁੰਦੀ ਹੈ, ਚਾਰਾ ਵਗੈਰਾ ਵੀ ਲੱਗਦਾ ਹੋਣਾ, ਹਨਾ?
ਹਾਂ ਹਾਂ, ਖਵਾ ਪਿਵਾ ਕੇ ਖਰਚਾ ਖੁਰਚਾ ਕੱਢ, ਹਾਂ ਜ਼ਰੂਰ ਖਰਚਾ ਖੁਰਚਾ ਕੱਢ ਕੇ ਰਹਿ ਜਾਂਦੇ ਬਣ ਜਾਂਦੇ।
ਹਾਂ, ਟ੍ਰੇਨਿੰਗ ਲਈ ਸੀ ਤੁਸੀਂ ਜਾਂ ਫਿਰ ਇਦਾਂ ਹੀ ਸ਼ੁਰੂ ਕੀਤਾ?
ਬਸ ਪਹਿਲਾਂ ਕਰਦੇ ਹੁੰਦੇ ਸੀ ਬਲਦ ਬੱਚੇ ਦਾ ਵਪਾਰ, ਪਹਿਲਾਂ ਤੋਂ ਕੰਮ ਸਾਡਾ ਹੈ ਤਾਂ ਵਪਾਰ ਦਾ ਹੀ ਕੰਮ।
ਅੱਛਾ ਜੀ
ਹੁਣ ਬੱਕਰਿਆਂ ਦੇ ਦੇਖ ਲਿਆ ਅਸੀਂ, ਹੁਣ ਬੱਕਰਿਆਂ ਦਾ ਵਪਾਰ ਕਰਨ ਲੱਗ ਗਏ।
ਜੀ।
ਹਾਂ,
ਅੱਛਾ, ਤੁਸੀਂ ਦੱਸੋਗੇ ਮਾੜਾ ਜਿਵੇਂ ਬੀਟਲ ਹੈ ਨਾ, ਓਰੀਜਨਲ ਦੀ ਕੀ ਪਹਿਚਾਨ ਹੁੰਦੀ ਹੈ? ਕਾਫੀ ਟਾਈਮ ਹੋ ਗਿਆ।
ਬੀਟਲ ਦੀ ਐ ਪਛਾਣ ਹੈਗੀ ਹੁਣ ਜਿਵੇਂ ਨੱਕ ਨਕੋੜਾ, ਬਦਾਮੀ ਸਿੰਗ ਹੋ ਗਏ, ਬਾਕੀ ਹਾਈਟ ਵਗੈਰਾ ਚੰਗੀ ਹੈਗੀ, ਕੰਨਾਂ ਕੁੰਨਾਂ ਤੋਂ ਫੇਸ ਦੇਖਣ ਨੂੰ ਚੰਗਾ ਹੈਗਾ ਇਹਦਾ, ਐ ਪਛਾਣ ਹੈਗੀ ਬੀਟਲ ਦੀ,
ਹਾਂ ਜੀ ਜੀ, ਬਿਲਕੁਲ। ਬੇਲ ਲੰਬੀ ਹੋਏਗੀ, ਹੈ ਨਾ, ਔਰ ਪੂੰਛ ਵੀ ਜਿਹੜੀ ਹੈ ਉਹ ਵੀ ਲੰਮੀ ਹੋਏਗੀ, ਹੈ ਨਾ।
ਲੰਮੀ ਹੋਈ।
ਕਾਫੀ ਵਧੀਆ। ਤੇ ਤੁਸੀਂ ਟ੍ਰੇਨਿੰਗ ਵਗੈਰਾ ਲਈ ਜਾਂ ਫਿਰ ਇਦਾਂ ਹੀ ਕਰ ਲਿਆ?
ਆਪਾਂ ਤਾਂ ਇਦਾਂ ਹੀ ਕਰ ਲਿਆ ਇੱਥੇ।
ਹਾਂ, ਕੌਣ ਕੌਣ ਕਰਦਾ ਘਰ ਦੇ ਵਿੱਚ? ਸਾਰੇ ਕਰਦੇ ਆ ਜਾਂ?
ਸਾਰੇ ਕਰਦੇ, ਭਰਾ ਕਰਦੇ ਹੈਗਾ, ਜਿਵੇਂ ਆਸ ਗੁਆਂਢ ਦੇ ਮੁੰਡੇ ਹੈਗੇ ਸਾਡੇ, ਉਹ ਕਰਦੇ ਹੈਗੇ।
ਹੂੰ ਜੀ।
ਹਾਂ, ਬਰਨਾਲਾ ਹੈ ਜੀ,
ਕਿਹੜਾ ਪਿੰਡ ਹੈ ਜੀ ਤੁਹਾਡਾ? ਬਰਨਾਲਾ। ਕੀ ਨਾਮ ਹੈ?
ਨਾਮ ਮਰੀਕ ਹੈ।
ਅਮਰੀਕ ਬਾਈ।
ਹਾਂ,
ਤੇ ਫਿਰ ਜਿਹੜੇ ਵੱਡੇ ਬੱਕਰੇ ਹੁੰਦੇ ਆ ਜਾਂ ਛੋਟੀ ਬੱਕਰੀਆਂ, ਪੱਠਾਂ?
ਵੱਡੇ ਬੱਕਰੇ ਹੁੰਦੇ ਆ, ਪੱਠਾਂ ਹੁੰਦੀਆਂ ਜੀ ਆਪਣੇ ਕੋਲ।
ਜੀ।
ਹਾਂ, ਉਹ ਹੁੰਦੇ ਜਾਨਵਰ ਆਪਣੇ ਕੋਲ ਕੁਆਲਿਟੀ ਦੇ ਨੇ।
ਅੱਛਾ, ਕੁਆਲਿਟੀ ਵਾਲੇ ਹੀ ਦੇ।
ਹਾਂ, ਕੁਆਲਿਟੀ ਦੇ ਕੰਮ ਕਰਦੇ ਆ ਆਪਾਂ, ਉਹ ਨਹੀਂ ਕੋਈ ਲੈਂਦੇ ਹੈਗੇ।
ਹਾਂ, ਨਵੇਂ ਵੀਰ ਜਿਹੜੇ ਅ, ਸੋਚਦੇ ਆ ਬੱਕਰੀ ਪਾਲਣ ਦਾ ਹਨਾ ਕੰਮ, ਤੇ ਅ, ਤੁਹਾਡਾ ਤਾਂ ਚਲੋ ਤਜਰਬਾ ਹੋ ਗਿਆ ਹੋਣਾ ਨਾ, ਕਮਾਈ ਵੀ ਚਲੋ ਕਰ ਰਹੇ ਹੋ, ਉਹਨਾਂ ਨੂੰ ਕੋਈ ਅ, ਦਓਗੇ ਸੰਦੇਸ਼ ਵੀ ਕਿਸ ਤਰ੍ਹਾਂ ਦੇ ਨਾਲ ਉਹ ਕਰ ਸਕਦੇ ਆ ਕੰਮ?
ਹਾਂ ਹਾਂ ਹਾਂ, ਪੂਰਾ ਸਹੀ ਹੈ। ਉਹ ਐ ਹੈਗਾ ਜੀ, ਜਿਵੇਂ ਕੋਲ ਹੁਣ ਪੱਠਾਂ ਦਾ ਸ਼ੌਂਕ ਹੈ ਕਿਸੇ ਨੂੰ, ਉਹ ਪੱਠ ਲੈ ਸਕਦਾ।
ਜੀ।
ਕਿਸੇ ਨੂੰ ਹੁਣ ਬੱਕਰੀ ਦਾ ਸ਼ੌਂਕ ਹੈ, ਬੱਕਰੀ ਵੀ ਲੈ ਸਕਦਾ।
ਹਾਂ
ਹੁਣ ਸਾਨੂੰ ਬੱਕਰਿਆਂ ਦਾ ਸ਼ੌਂਕ ਹੈ, ਅਸੀਂ ਬੱਕਰੇ ਲੈ ਲੈ ਲੈਂਦੇ ਆ।
ਜੀ
ਲੈ ਅਸੀਂ ਸਾਰਾ ਕੁਝ ਲੈਂਦੇ ਲੈਂਦੇ, ਪਰ ਕੁਆਲਿਟੀ ਦੇ ਜਾਨਵਰਾਂ।
ਜੀ।
ਹਾਂ
ਅੱਛਾ, ਇਹ ਬੱਕਰਾ ਜਿਵੇਂ ਹੈ ਨਾ ਦੁੱਧ ਵੀ ਦੇ ਰਿਹਾ ਹੈ ਤੇ ਮਤਲਬ ਬੱਚੇ ਵੀ ਪੈਦਾ ਕਰ ਰਿਹਾ, ਤੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਦੇਖਿਆ ਤਾਂ ਹੈਰਾਨੀ ਤਾਂ ਹੋਈ ਹੋਵੇਗੀ ਤੁਹਾਨੂੰ ਵੀ?
ਹਾਂ ਹਾਂ, ਹੋਈ ਤੀ ਗੱਲ ਤਾਂ, ਮਤਲਬ ਵੀ ਬੱਕਰਾ ਵੀ ਦੁੱਧ ਦਿੰਦਾ ਹੈਗਾ ਇਹ।
ਹਾਂ
ਅਸੀਂ ਵੀ ਪਹਿਲੀ ਵਾਰ ਜੀ ਦੇਖਿਆ ਸੀ।
ਹਾਂ
ਮੈਂ ਕਿਹਾ ਥਣ ਵਾਲਾ ਹੀ ਬੱਕਰਾ ਦੇਖਿਆ, ਮੈਂ ਕਿਹਾ ਚੱਲ ਬੱਕਰਾ ਹੀ ਲੈ ਕੇ ਦੇਖ ਲੈਂਦੇ ਹਾਂ, ਥਣ ਵਾਲਾ ਦੁੱਧ ਵਾਲਾ।
ਹਾਂ
ਅਸੀਂ ਬਾਕੀ ਦੁੱਧ ਦੱਧ ਕੱਢ ਕੇ ਦੇਖਿਆ, ਦੁੱਧ ਨਿਕਲਿਆ ਇਹਦਾ।
ਹਾਂ।
ਹੂੰ, ਪੀਣ ਨੂੰ ਵੀ ਬੱਕਰੀਆਂ ਦੁੱਧ ਵਰਗਾ ਹੀ ਲੱਗਦਾ ਇਹ।
ਅੱਛਾ, ਨਾਰਮਲ ਟੇਸਟ ਹੈ, ਜਿਵੇਂ ਬੱਕਰੀ ਦਾ ਦੁੱਧ ਹੈ ਉਵੇਂ ਬੱਕਰੇ ਦਾ ਦੁੱਧ ਹੈ।
ਹਾਂ ਹਾਂ, ਨੋਰਮਲ ਟੇਸਟ ਹੈ। ਹਾਂ ਹਾਂ, ਉੱਕਣ ਹੀ ਹੈਗਾ ਬੱਕਰੇ ਦਾ ਦੁੱਧ।
ਅੱਛਾ, ਫਿਰ ਜਿਵੇਂ ਤੁਹਾਨੂੰ ਹੈਰਾਨੀ ਹੋਈ ਤਾਂ ਆਂਢ ਗੁਆਂਢ ਦੇ ਵਿੱਚ ਵੀ ਹੈ ਨਾ ਹੈਰਾਨੀ ਹੋਈ ਹੋਊਗੀ, ਦੇਖਣ ਆਏ ਹੋਣਗੇ ਇਹਨੂੰ?
ਹਾਂ ਹਾਂ, ਬਈ ਬੱਕਰਾ ਦੁੱਧ ਵਾਲਾ ਬੱਕਰਾ ਲੈ ਆਂਦਾ।
ਹਾਂ, ਤੇ ਦੇਖਣ ਆਏ ਹੋਣਗੇ ਕਈ ਲੋਕ ਆਂਦੇ ਹੋਣਗੇ ਹਨਾ?
ਹਾਂ ਹਾਂ ਹਾਂ, ਆਉਂਦੇ ਆ ਸਾਡੇ ਆਉਂਦੇ। ਬੇਗ ਬੱਕਰਾ ਹੀ ਪਹਿਲੀ ਵਾਰ ਦੇਖਿਆ ਗਿਆ ਤੇ ਦੁੱਧ ਵਾਲਾ ਬੱਕਰਾ।
ਹਾਂ ਬਿਲਕੁਲ।
ਹਾਂ,
ਤੇ ਅਹ, ਭਾਜੀ ਜਿਵੇਂ ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਰੱਖਦੇ ਨੂੰ?
ਇਹਨੂੰ ਹੋ ਗਏ ਦੋ ਤਿੰਨ ਮਹੀਨੇ ਹੋ ਗਏ।
ਦੋ ਤਿੰਨ ਮਹੀਨੇ ਹੋਏ ਆ ਹਨਾ। ਤੇ ਦੇਖੋ ਤੁਸੀਂ ਕੁਦਰਤ ਹਨਾ, ਰੱਬ ਦੀ ਅਹ, ਜਿਹੜੀ ਹੈ ਅਹ, ਕੁਦਰਤ ਕਿਸ ਤਰ੍ਹਾਂ ਦੀ ਹੈ ਹਨਾ। ਬੱਕਰਾ ਜਿਹੜਾ ਹੈ ਬੱਕਰੀਆਂ ਵੀ ਕ੍ਰਾਸ ਕਰ ਰਿਹਾ, ਨਾਲ ਨਾਲ ਦੁੱਧ ਵੀ ਦੇ ਰਿਹਾ, ਅੱਧਾ ਕਿਲੋ ਦੁੱਧ ਇਹ ਬੱਕਰਾ ਦੇ ਰਿਹਾ। ਤੇ ਮੰਨ ਕੇ ਕਹਿ ਕਹਿ ਸਕਦੇ ਹਾਂ ਆਪਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਹਨਾ, ਬਈ ਦੋਨੇ ਕੰਮ ਕਰਦਾ ਇਹ।
ਹਾਂ ਹਾਂ, ਸੋਨੇ ਦੇ ਸਾਗੇ ਵਾਲੀ ਗੱਲ, ਦੋਨੇ ਕੰਮ ਕਰਦੇ ਆ।
ਤੇ ਜਿਹੜਾ ਬੰਦਾ ਇਸ ਨੂੰ ਲਵੇਗਾ ਤੇ ਉਹਨੂੰ ਵੀ ਡਬਲ ਬੈਨੀਫਿਟ ਹੋਣਾ ਹੈ ਹਨਾ।
ਹੈਂ, ਹਾਂ, ਜ਼ਰੂਰ ਜ਼ਰੂਰ,
ਚਾਹ ਵੀ ਕਰਕੇ ਪੀ ਸਕਦਾ,
ਚਾਹ ਵੀ ਕਰਕੇ ਪੀ ਸਕਦੇ ਹੋ, ਨਾਲੇ ਬੱਕਰੀਆਂ ਵੀ ਰੱਖ ਸਕਦਾ ਹੈਗਾ, ਬੱਕਰੀਆਂ ਕ੍ਰੋਸ ਵੀ ਕਰਾ ਸਕਦਾ ਬੰਦਾ।
ਨਾਲੇ ਬੱਕਰੀਆਂ ਵੀ ਆਪਣੀਆਂ ਹਨਾ। ਸੋ ਦੋਸਤੋ, ਇਹ ਬੱਕਰਾ ਸਪੈਸ਼ਲ ਆਇਆ ਹੋਇਆ ਸੀਗਾ ਹਨਾ, ਤੁਹਾਡੇ ਤੱਕ ਅਸੀਂ ਜਿਹੜੀ ਵੀਡੀਓ ਰਾਹੀਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਹਾਂ, ਸਪੈਸ਼ਲ।
ਆਪਣਾ ਜਿਹੜਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਬਈ ਕਿਸ ਤਰ੍ਹਾਂ ਦੀ ਲੱਗੀ ਹੈ ਇਹ ਵੀਡੀਓ ਤੇ ਦੁੱਧ ਬਾਰੇ ਤੁਹਾਡਾ ਕੀ ਖਿਆਲ ਹੈ। ਸ਼ੇਅਰ ਜਰੂਰ ਕਰ ਦਿਓ ਤਾਂ ਜਿਹੜਾ ਦੂਜੇ ਵੀਰਾਂ ਤੱਕ ਵੀ ਪਹੁੰਚੇ। ਸਾਨੂੰ ਦਿਓ ਇਜਾਜ਼ਤ। Jugnu Sharma, P T C news, Maur Mandi, Bathinda.